ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਵਿੰਦਰ ਸਿੰਘ ਸਿੱਧੂ ਖਰੜ ਤੋਂ। ਮੈਂ ਸਰਦਾਰ ਬੂਟਾ ਸਿੰਘ ਜੀ, ਜਿਹੜੇ ਐਕਸ ਹੋਮ ਮਿਨਿਸਟਰ ਸੀਗੇ ਭਾਰਤ ਸਰਕਾਰ, ਉਹਨਾਂ ਦਾ ਭਤੀਜਾ ਬੋਲ ਰਿਹਾ, ਜਿਹੜਾ ਕਿ ਇਹਨੇ ਪੰਜਾਬ ਦੇ ਪ੍ਰਧਾਨ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਸਰਦਾਰ ਸਾਹਿਬ ਬਾਰੇ ਬਿਆਨ ਦਿੱਤਾ ਆ। ਜੋ ਉਹਨੇ ਬੋਲਿਆ ਆ, ਉਹ ਸਾਰੀ ਸਿੱਖ ਕੌਮ ਲਈ ਬੋਲਿਆ ਆ ਕਿ ਮਜਬੀ ਸਿੰਘ ਕਿਹੋ ਜਿਹੇ ਹੁੰਦੇ ਆ ਤੇ ਕੀ ਕੰਮ ਕਰਦੇ ਆ। ਮੈਂ ਤੇ ਮੈਨੂੰ ਬੋਲਣ ਲੱਗਿਆਂ ਵੀ ਉਹ ਸ਼ਰਮ ਆਉਂਦੀ ਆ ਜੋ ਉਹਨੇ ਬੋਲਿਆ ਆ। ਸਰਦਾਰ ਬੂਟਾ ਸਿੰਘ ਜੀ ਕਿੰਨੇ ਸੀਨੀਅਰ ਲੀਡਰ ਆ, ਮੈਂ ਅੱਜ ਤੁਹਾਨੂੰ ਉਹਨਾਂ ਦੀਆਂ ਹੋਰ ਵੀ ਬਹੁਤ ਗੱਲਾਂ ਦੱਸੂੰਗਾ। ਮੇਰੇ ਭਰਾਵਾਂ ਨੇ ਬਹੁਤ ਕੁਝ ਦੱਸਿਆ ਕਿ ਉਹ ਕਿੰਨੇ ਪੜ੍ਹੇ ਲਿਖੇ ਸੀਗੇ, BA honour ਕੀਤੀ ਸੀ, MA ਕੀਤੀ ਸੀ, PhD ਕੀਤੀ ਸੀ। ਸੱਚੀ ਉਹਨਾਂ ਨੇ ਇੰਨੇ ਮਤਲਬ ਪੜ੍ਹੇ ਲਿਖੇ ਸੀਗੇ, MA ਦੇ ਵਿੱਚ ਤਾਂ ਉਹ ਗੋਲਡ ਮੈਡਲਿਸਟ ਸੀਗੇ। ਤੇ ਬਾਕੀ ਉਹਨਾਂ ਨੇ ਪੰਜਾਬ ਦੇ ਬਾਰੇ ਵੀ ਬਹੁਤ ਕੁਝ ਕੀਤਾ ਤੇ ਉਹਨਾਂ ਦਾ ਜਿਹੜਾ ਵੈਸੇ ਆਪਣਾ ਏਰੀਆ ਜਲੌਰ ਸੀਗਾ ਰਾਜਸਥਾਨ ਤੋਂ, ਉਹਨਾਂ ਲਈ ਵੀ ਬਹੁਤ, ਗਰੀਬਾਂ ਲਈ ਬਹੁਤ ਕੁਝ ਕੀਤਾ। ਉਹਨਾਂ ਨੇ ਗਰੀਬਾਂ ਲਈ ਇੱਥੇ ਰਈਏ ਲਾਗੇ ਰੇਲਾਂ ਬੁੱਕ ਕਰ ਕਰਕੇ ਗੰਨੇ ਦੀਆਂ ਲੈ ਕੇ ਜਾਂਦੇ ਰਹੇ ਆ ਕਿੰਨੇ ਸਾਲ। ਉੱਥੇ ਉਹਨਾਂ ਨੂੰ ਉਹਨਾਂ ਦੇ ਪਸ਼ੂਆਂ ਲਈ ਚਾਰਾ ਦਿੰਦੇ ਸੀ ਫ੍ਰੀ ਦੇ ਵਿੱਚ, ਇੱਥੋਂ ਮੁੱਲ ਖਰੀਦ ਕੇ ਲੈ ਜਾਂਦੇ ਸੀ। ਮੈਂ ਉਹਨਾਂ ਦੇ ਨਾਲ ਹੀ ਹੁੰਦਾ ਸੀ ਉਦੋਂ ਵੀ, ਮੇਰੇ ਪਿਤਾ ਜੀ ਵੀ, ਤੇ ਅਸੀਂ ਸਾਰੇ ਹੋਰ ਵੀ ਜਿਹੜੇ ਸਰਦਾਰ ਸਾਹਿਬ ਨਾਲ ਪਿਆਰ ਨਾਲ ਉਹਨਾਂ ਨਾਲ ਰਹਿੰਦੇ ਸੀਗੇ, ਉਹਨਾਂ ਦੇ ਨਾਲ ਕੰਮ ਕਰਦੇ ਸੀਗੇ, ਸਾਰੇ ਇਕੱਠੇ ਹੋ ਕੇ ਰਈਏ ਲਾਗੇ ਟ੍ਰੇਨਾਂ ਬੁੱਕ ਕਰਕੇ ਰਾਜਸਥਾਨ ਜਲੌਰ ਲੈ ਕੇ ਜਾਂਦੇ ਸੀਗੇ। ਤੇ ਜਿਹੜਾ ਚੋਣ ਨਿਸ਼ਾਨ ਪੰਜਾ ਆ, ਇਹ ਵੀ ਮੇਰੇ ਤਾਇਆ ਜੀ ਦਾ ਹੀ ਦੇਣ ਆ। ਮੈਂ ਇਹਦੇ ਬਾਰੇ ਵੀ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਆ। ਪਹਿਲਾਂ ਚੋਣ ਨਿਸ਼ਾਨ ਹੁੰਦਾ ਸੀਗਾ ਗਾਂ ਵੱਛਾ, ਉਦੋਂ ਮੈਂ ਬਹੁਤ ਛੋਟਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਚੋਣ ਨਿਸ਼ਾਨ ਚੇਂਜ ਕਰਨਾ ਸੀਗਾ ਕਾਂਗਰਸ ਪਾਰਟੀ ਨੇ, ਇਹਨਾਂ ਦੀ ਮੀਟਿੰਗ ਹੋਈ, ਜਿਹਦੇ ਵਿੱਚ ਆਪਣੇ ਅਰਜਨ ਸਿੰਘ ਜੀ ਤੇ ਬਲਰਾਮ ਜਾਖੜ ਜੀ ਤੇ ਤਾਇਆ ਜੀ ਤੇ ਨਾਲ ਇੰਦਰਾ ਗਾਂਧੀ ਜੀ ਤੇ ਹੋਰ ਵੀ ਬਹੁਤ ਸੀਨੀਅਰ ਲੀਡਰ ਸੀਗੇ। ਇਹ ਬਹੁਤ ਦੇਰ ਬੈਠੇ ਰਹੇ, ਬੜੀ ਦੇਰ ਬੈਠੇ ਰਹੇ। ਇਹਨਾਂ ਨੂੰ ਕੋਈ ਚੋਣ ਨਿਸ਼ਾਨ ਮਿਲੇ ਨਾ, ਕੁਛ ਨਾ ਪਤਾ ਲੱਗੇ ਵੀ ਕੀ ਅਸੀਂ ਰੱਖੀਏ, ਕੀ ਰੱਖੀਏ। ਕਾਫੀ ਦੇਰ ਸੋਚਾਂ ਵਿਚਾਰਾਂ ਕਰਦੇ ਰਹੇ, ਕਦੀ ਕੋਈ ਸੁਝਾਅ ਦਿੰਦਾ ਸੀ, ਕਦੀ ਕੋਈ ਸੁਝਾਅ ਦਿੰਦਾ ਸੀ, ਸਾਰਿਆਂ ਨੂੰ ਚੰਗਾ ਨਹੀਂ ਸੀ ਲੱਗਦਾ। ਉੱਥੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਸੀਗੀ ਕਮਰੇ ਦੇ ਅੰਦਰ, ਤੇ ਤਾਇਆ ਜੀ ਦੀ ਨਿਗਾਹ ਪਈ ਗੁਰੂ ਨਾਨਕ ਦੇਵ ਜੀ ਦੇ ਫੋਟੋ ਦੇ ਉੱਤੇ, ਤੇ ਉਹਨਾਂ ਨੇ ਕਿਹਾ ਕਿ ਕਿਉਂ ਨਾ ਆਪਾਂ ਬਾਬੇ ਨਾਨਕ ਦਾ ਪੰਜਾ ਚੋਣ ਨਿਸ਼ਾਨ ਰੱਖ ਲਈਏ।
ਤੇ ਸਾਰਿਆਂ ਨੇ ਕਿਹਾ ਕਿ ਹਾਂ, ਚੋਣ ਨਿਸ਼ਾਨ ਪੰਜਾ ਬਹੁਤ ਵਧੀਆ ਚੋਣ ਨਿਸ਼ਾਨ ਆ, ਕਿ ਗੁਰੂ ਨਾਨਕ ਦੇਵ ਜੀ ਦਾ ਅਸ਼ੀਰਵਾਦ ਵੀ ਹੈ। ਤੇ ਉਸ ਤੋਂ ਬਾਅਦ ਚੋਣ ਨਿਸ਼ਾਨ ਪੰਜਾ ਰੱਖਿਆ ਗਿਆ ਆ। ਤੇ ਮੈਂ ਰਾਜਾ ਵੜਿੰਗ ਨੂੰ ਕਹਿਣਾ ਚਾਹੁੰਦਾ ਆ ਵੀ ਕਾਲਾ ਰੰਗ ਜਿਹੜਾ ਆ, ਇਹ ਵੀ ਕਿਸੇ ਨੇ ਆਪ ਨਹੀਂ ਲਿਆ, ਇਹ ਤੇ ਅਕਾਲ ਪੁਰਖ ਸਾਹਿਬ ਜੀ ਦੀ ਬਖਸ਼ਿਸ਼ ਆ। ਦੋ ਹੀ ਰੰਗ ਆ, ਜਾਂ ਗੋਰਾ ਆ ਤੇ ਜਾਂ ਕਾਲਾ ਆ। ਇਹਨੂੰ ਆਪਣੀ ਸੋਚ ਤੇ ਥੋੜ੍ਹਾ ਜਿਹਾ ਵਿਚਾਰ ਕਰਨਾ ਚਾਹੀਦਾ ਵੀ ਕਿਹੋ ਜਿਹੀ ਇਹਦੀ ਸੋਚ ਆ। ਤੇ ਇਹ ਲੋਕ ਜਿਹੜੇ ਕਹਿੰਦੇ ਆ, ਸਾਰੇ ਨਹੀਂ, ਕੁਝ ਲੋਕ ਹੀ ਕਹਿੰਦੇ ਆ ਕਿ ਇਹ ਮਜ੍ਹਬੀ ਸਿੱਖ ਕਾਲੇ ਆ ਜਾਂ ਇਹ ਪੱਠੇ ਪਾਉਂਦੇ ਜਾਂ ਕੀ ਕਰਦੇ ਆ। ਇਹ ਲੋਕ ਜਿਹੜੇ ਆ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਉਪਦੇਸ਼ ਜੋ ਉਹਨਾਂ ਨੇ ਸਾਨੂੰ ਦਿੱਤਾ ਹੋਇਆ ਆ, ਸਿੱਖਾਂ ਨੂੰ ਜਾਂ ਸਾਰੀ ਕਾਇਨਾਤ ਨੂੰ, ਉਹ ਮੰਨਦੇ ਹੀ ਨਹੀਂ। ਇਹਨਾਂ ਨੇ ਕਿਹਾ ਆ ਕਿ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਵੀ ਜਿਹੜਾ ਮਨੁੱਖ ਆ ਉਹ ਇੱਕ ਆ, ਸਾਰੇ ਹੀ ਇੱਕ ਆ ਆਪਾਂ। ਤੇ ਦੇਖੋ, ਮਜ੍ਹਬੀ ਸਿੱਖਾਂ ਦੇ ਵਿੱਚ ਕਿਹੜੀ ਚੀਜ਼ ਦੀ ਘਾਟ ਆ ਜਾਂ ਜਿਹੜੀ ਹੋਰ ਜਾਤਾਂ ਦੇ ਵਿੱਚ ਜ਼ਿਆਦੀ ਪਾਈ ਗਈ ਆ? ਨਹੀਂ। ਜਿਹੜੀ ਅਕਾਲ ਪੁਰਖ ਸਾਹਿਬ ਜੀ ਨੇ ਇਨਸਾਨ ਬਣਾਇਆ ਆ, ਔਰਤ ਤੇ ਜਾਤ, ਉਹ ਸਾਰੇ ਹੀ ਇੱਕ ਆ। ਤੇ ਇਹਦਾ ਮਤਲਬ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਉਪਦੇਸ਼ ਨੂੰ ਮੰਨਦੇ ਹੀ ਨਹੀਂ। ਇਹਦਾ ਤਾਂ ਮਤਲਬ ਇਹੀ ਆ। ਤੇ ਮੇਰੇ ਹੋਰ ਵੀ ਕਿੰਨੇ ਵੀ ਭਰਾ, ਸਾਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਸ ਗੱਲ ਦਾ ਵਿਰੋਧ ਕੀਤਾ ਗਿਆ ਆ ਤੇ ਇਹ ਵਿਰੋਧ ਕਰਨਾ ਵੀ ਬਣਦਾ ਆ। ਇਹਨੇ ਬਹੁਤ ਗਲਤ ਬੋਲਿਆ ਆ। ਮਾਫੀ ਦੇ ਵਿੱਚ ਇਹਨੇ ਕਿਹਾ ਆ, ਮਾਫੀ ਦੇ ਵਿੱਚ ਇਹ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਦਾ ਵੀ ਬਾਅਦ ਚ ਜ਼ਿਕਰ ਲਿਆ ਆ ਤੇ ਗਿਆਨੀ ਜ਼ੈਲ ਸਿੰਘ ਦਾ ਵੀ ਜ਼ਿਕਰ ਲਿਆ, ਪਰ ਜਦੋਂ ਇਹਨੇ ਬੇਇੱਜ਼ਤੀ ਕੀਤੀ, ਉਦੋਂ ਇਹਨੇ ਇਕੱਲਾ ਮੇਰੇ ਤਾਇਆ ਜੀ ਦਾ, ਸਰਦਾਰ ਬੂਟਾ ਸਿੰਘ ਜੀ ਦਾ ਨਾਮ ਲਿਆ ਆ। ਤੇ ਇਹਨੂੰ ਮਜ੍ਹਬੀ ਸਿੱਖ ਕੌਮ ਤੋਂ ਜਾਂ ਹੋਰ ਵੀ SEBC ਭਾਈਚਾਰੇ ਤੋਂ ਇਹਨੂੰ ਮਾਫੀ ਮੰਗਣੀ ਚਾਹੀਦੀ ਆ ਕਿ ਜਿਹੜੇ ਮੈਂ ਇਹ ਸ਼ਬਦ ਬੋਲੇ ਆ, ਇਹ ਗਲਤ ਆ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਦੀ ਜਿਹੜੀ ਹਾਈ ਕਮਾਨ ਆ, ਉਹਨਾਂ ਨੂੰ ਵੀ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਆ। ਕਾਂਗਰਸ ਦੇ ਪ੍ਰਧਾਨ ਜਿਹੜੇ ਆ, ਆਲ ਇੰਡੀਆ ਦੇ ਪ੍ਰਧਾਨ ਆ, ਉਹਨਾਂ ਨੇ ਵੀ ਹਾਲੇ ਤੱਕ ਕੋਈ ਬਿਆਨ ਨਹੀਂ ਦਿੱਤਾ ਕਿ ਸਰਦਾਰ ਬੂਟਾ ਸਿੰਘ ਜੀ ਕਾਂਗਰਸ ਦੇ ਇੰਨੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਦੀ ਸੇਵਾ ਕੀਤੀ ਤੇ ਇਹਨਾਂ ਨੂੰ ਇਹ ਬਿਆਨ ਦੇਣਾ ਚਾਹੀਦਾ ਸੀਗਾ ਕਿ ਰਾਜਾ ਵੜਿੰਗ ਨੇ ਜੋ ਬੋਲਿਆ ਉਹ ਗਲਤ ਬੋਲਿਆ ਤੇ ਅਸੀਂ ਮਾਫੀ ਮੰਗਦੇ ਹਾਂ। ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਵੈਸੇ ਮੇਰੇ ਹਿਸਾਬ ਨਾਲ ਤਾਂ, ਪਰ ਇਹ ਜੋ ਵੀ ਹੋਇਆ ਬਹੁਤ ਗਲਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।